ਅਕਾਲ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ ਨਵੇਂ ਬਲੌਗ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤਾਂ ਜੋ ਮੇਰਾ ਹੌਸਲਾ ਵੱਧ ਸਕੇ। ਅਸੀਂ ਆ ਜੀ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਫਤਿਹਗੜ੍ਹ ਸਾਹਿਬ ਜੀ। ਕਰੋ ਜੀ ਦਰਸ਼ਨ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਫਤਿਹਗੜ੍ਹ ਸਾਹਿਬ। ਇਹ ਸ਼੍ਰੋਮਣੀ ਕਮੇਟੀ ਦਾ ਬਹੁਤ ਤਕੜਾ ਉਪਰਾਲਾ ਜੀ, ਜਿਹੜਾ ਇਹ ਆਪਣੇ ਬੱਚਿਆਂ ਨੂੰ ਇੰਜੀਨੀਅਰ ਕਾਲਜ ਦਿੱਤਾ ਗਿਆ ਜੀ ਪੜ੍ਹਨ ਵਾਸਤੇ, ਅਤੇ ਫੀਸਾਂ ਵੀ ਘੱਟ ਨੇ, ਸਕੋਲਰਸ਼ਿਪ ਵੀ ਆ, ਮਦਦ ਕਰਦੇ ਆ ਜਿਹੜੇ ਬੱਚੇ ਸਿੱਖੀ ਸੂਰਤ ਸਰੂਪ ਦੇ ਵਿੱਚ ਹਨ। ਅਤੇ ਬਾਕੀ ਇੱਥੇ ਪੜ੍ਹ ਕੇ ਬੱਚੇ ਚੰਗੇ ਚੰਗੇ ਪੋਸਟਾਂ 'ਤੇ ਔਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਨਾਂ ਰੋਸ਼ਨ ਕਰ ਰਹੇ ਨੇ ਜੀ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਸ਼ਹੀਦਾਂ ਦੀ ਧਰਤੀ, ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪਾਈ ਇੱਥੇ। ਕਰੋ ਜੀ ਦਰਸ਼ਨ। ਉਹ ਦੇਖੋ ਤੁਹਾਨੂੰ ਅੰਦਰ, ਤੇ ਇੱਧਰ ਆ ਬਿਲਡਿੰਗ ਆ ਜੀ, ਤੇ ਉਹ ਦੇਖੋ ਸ਼੍ਰੀ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਫਤਿਹਗੜ੍ਹ ਸਾਹਿਬ। ਕਰੋ ਜੀ ਦਰਸ਼ਨ। ਇਹ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਜੀ, ਜਦੋਂ ਆਪਾਂ ਸਰਹੰਦ ਤੋਂ ਆਈਏ ਜੋਤੀ ਸਰੂਪ ਵੱਲ ਨੂੰ, ਉੱਥੇ ਰਸਤੇ ਦੇ ਵਿੱਚ ਆ ਜੀ। ਇਹ ਤੋਂ ਅੱਗੇ ਥੋੜ੍ਹਾ ਜਿਹਾ ਜਾਈਏ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੀ ਆਈ, ਜਿਹੜੀ ਐਸ ਜੀ ਪੀ ਸੀ ਵੱਲੋਂ ਸਥਾਪਿਤ ਕੀਤੀ ਗਈ ਹੈ ਜੀ। ਮਿਲਦੇ ਹਾਂ ਜੀ ਅਗਲੇ ਬਲੌਗ।